ਇੱਕ ਮੱਖਣ ਸ਼ਾਹ ਲੁਬਾਣਾ, ਜਿਹਨੇ ਬਾਬੇ ਬਕਾਲੇ ਦੀ ਧਰਤੀ ਤੇ ਕਿਹਾ ਸੀ, ਗੁਰੂ ਲਾ ਤੋੜੇ, ਗੁਰੂ ਲਾ ਤੋੜੇ। ਇੱਕ ਲੱਕੀ ਸ਼ਾਹ ਵਣਜਾਰਾ, ਦੋਵਾਂ ਨੇ ਸੇਵਾ ਕੀਤੀ ਆ। ਦੋ ਸ਼ਾਹ ਵਾ, ਦੋਵੇਂ ਜਾਣੇ। ਜਿਹੜਾ ਘਰ ਵਾ, ਉਹਨੂੰ ਲੱਕੀ ਸ਼ਾਹ ਵਣਜਾਰਾ ਆਪਣੇ ਘਰ ਲਿਜਾ ਕੇ ਅੰਦਰ ਚਿਖਾ ਬਣਾ ਕੇ ਮਹਾਰਾਜ ਦਾ ਅੰਗੀਠਾ ਚਿਣ ਕੇ ਆਪਣੇ ਘਰ ਨੂੰ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਸਦਰਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਦਰਸ਼ਕੋ ਤੁਹਾਨੂੰ ਪਤਾ ਹੀ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਤੇ ਚਮਕੌਰ ਦੀ ਗੜੀ ਸਮੂਹ ਸਿੰਘਾਂ ਦੀ ਯਾਦ ਵਿੱਚ ਸ਼ਹੀਦੀ ਦਿਹਾੜੇ ਵੱਖ-ਵੱਖ ਥਾਵਾਂ ਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਮਨਾਏ ਜਾ ਰਹੇ ਆ। ਉਸੇ ਲੜੀ ਦੇ ਤਹਿਤ ਅੱਜ ਪਿੰਡ ਸਦਰਪੁਰਾ ਵਿਖੇ ਸ੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸਮੂਹ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ ਜਿੱਥੇ ਸਾਰੇ ਸਮਾਗਮ ਹੋ ਰਹੇ ਆ। ਇੱਥੋਂ ਦੇ ਕੁਝ ਪ੍ਰਬੰਧਕ ਹੋਣਗੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਇੱਥੇ ਬਾਬਾ ਸੁਖਦੇਵ ਸਿੰਘ ਜੀ ਵਿਸ਼ੇਸ਼ ਤੌਰ ਤੇ ਜਿਹੜੇ ਆ ਉਹ ਪਹੁੰਚੇ ਹੋਏ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ ਅੱਜ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਕੀ ਕਹਿੰਦੇ ਆ, ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼।
ਉਸ ਸਮੇਂ ਵੀ ਇਹ ਕਹਿੰਦੇ ਸੀ, ਇਹ ਚਾਰ ਦਿਨ ਬਣੇ ਸੀ ਨਾ ਵੀ ਆ ਸ਼ੂਦਰ ਤੇ ਵੈਸ ਵਾ, ਪਰ ਉਸ ਮਰਜੀਵਣੇ ਨੇ, ਉਸ ਮਾਤਾ ਪ੍ਰੇਮੋ ਦੇ ਲਾਲ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਚੁੱਕਿਆ, ਟੋਕਰੀ ਤੇ ਰੱਖਿਆ ਲਪੇਟ ਕੇ। ਬਾਹੂਪਟਨ, ਤਰਾਵਲੀ, ਅੰਬਾਲਾ, ਨਾਭਾ, ਜਿਹੜਾ ਮੋਹਾਲੀ ਵਿੱਚ ਵਾ, ਇੱਕ ਨਾਭਾ, ਇੱਕ ਨਾਢਾ ਸਾਹਿਬ ਆ। ਨਾਢਾ ਸਾਹਿਬ ਹਰਿਆਣੇ ਵਿੱਚ ਵਾ, ਜਿਹੜਾ ਨਾਭਾ ਉਹ ਪੰਜਾਬ ਵਿੱਚ ਵਾ। ਉੱਥੇ ਪੜਾਅ ਦਰ ਪੜਾਅ ਕਰਦੇ ਕਰਦੇ ਆ, ਦੇਖੋ ਕਿੰਨਾ ਲੰਮਾ ਪੈਂਡਾ ਤੈਅ ਕੀਤਾ ਵਾ। ਇਹ ਕਿ ਕੋਈ ਸੌਖੀ ਗੱਲ ਨਹੀਂ। ਤੁਸੀਂ ਕਹੋਗੇ ਇਹ ਕੋਈ ਸੌਖੀ ਗੱਲ ਵਾ, ਸੌਖੀ ਗੱਲ ਨਹੀਂ। ਕਿੰਨਾ ਲੰਮਾ ਸਮਾਂ, ਕਿੰਨਾ ਜਿਹੜਾ ਰਸਤਾ, ਕਿੰਨਾ ਬਿਕਰਮਾ, ਕਿੰਨਾ ਕਠਿਨ ਵਾ, ਪਰ ਉਸ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਨੇ ਟੋਕਰੀ ਵਿੱਚ ਸੀਸ ਰੱਖ ਲਿਆ। ਇਹ ਗੱਲ ਆਖਾਂ, ਅਸੀਂ ਕਿੱਥੇ ਖੜੇ ਆ? ਅਸੀਂ ਕਿੱਥੇ ਖੜੇ ਆ? ਸਾਡੀਆਂ ਸ਼ਹਾਦਤਾਂ ਵਾ, ਅਸੀਂ ਕਿੱਥੇ ਖੜ ਗਏ ਆ? ਕਾਰਨ ਪਤਾ ਕੀ ਬਣਿਆ? ਨਪੋਲੀਅਨ ਇਹ ਗੱਲ ਲਿਖਦਾ ਵਾ, ਨਪੋਲੀਅਨ ਉਹ ਕਹਿੰਦਾ ਕਿ ਚੰਗਾ ਸਮਾਜ ਸਿਰਜਣਾ ਚਾਹੁੰਦੇ ਹੋ, ਚੰਗਾ ਸਮਾਜ, ਜੇ ਚੰਗੀ ਜਨਰੇਸ਼ਨ ਨੂੰ ਸਿੱਖਿਆ ਦੇਣੀ ਚਾਹੁੰਦੇ ਹੋ, ਜੇ ਚੰਗੀ ਆਪਣੀ ਆਬੋ ਹਵਾ ਨੂੰ ਸਹੀ ਕਰਨਾ ਚਾਹੁੰਦੇ ਹੋ, ਜੇ ਚੰਗੇ ਵਿਚਾਰ ਪੈਦਾ ਕਰਨੇ ਚਾਹੁੰਦੇ ਹੋ, ਨਪੋਲੀਅਨ ਪਤਾ ਕੀ ਲਿਖਦਾ? ਉਹ ਕਹਿੰਦਾ ਗੁੱਡ ਨੇਸ਼ਨ ਗੁੱਡ ਮਦਰ ਦੇ ਉੱਤੇ ਡਿਪੈਂਡ ਕਰਦਾ। ਮਤਲਬ ਕੀ ਕਹਿੰਦਾ? ਉਹ ਕਹਿੰਦਾ ਐਸ ਧਰਤੀ ਤੇ ਧਰਮੀ ਮਾਵਾਂ ਪੈਦਾ ਕਰ ਦੋ, ਬੱਚੇ ਆਪਣੇ ਆਪ ਧਰਮੀ ਬਣ ਜਾਣਗੇ, ਆਪਣੇ ਆਪ।
ਆਪਾਂ ਕੁਝ ਕੁ ਇਤਿਹਾਸ ਦੀ ਸਾਂਝ ਪਾ ਕੇ ਕੁਝ ਕੁ ਆਪਾਂ ਸਮਾਜਿਕ ਵਿਚਾਰਾਂ ਵੀ ਸਾਂਝੀਆਂ ਕਰਨੀਆਂ ਨੇ, ਕਿਉਂਕਿ ਇਤਿਹਾਸ ਦੇ ਨਾਲ ਨਾਲ ਸਾਨੂੰ ਜਿਹੜੀਆਂ ਸਮਾਜਿਕ ਗੁਰਮਤਿ ਵਿਚਾਰਾਂ ਨੇ, ਉਹ ਵੀ ਬਹੁਤ ਜ਼ਰੂਰੀ ਨੇ। ਭਾਈ ਸਾਹਿਬ ਜੀ ਨੇ ਵਿਚਾਰ ਕਰ ਰਹੇ ਸੀ ਵੀ ਬਾਬਾ ਜੀਵਨ ਸਿੰਘ ਜੀ ਨੂੰ ਪੰਜਵਾਂ ਸਾਹਿਬਜ਼ਾਦਾ ਦਾ ਦਰਜਾ ਮਿਲਿਆ। ਜਦੋਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਸੀਸ ਲੈ ਕੇ ਆਏ ਸੀ ਨਾ, ਜਦੋਂ ਸੀਸ ਦਾ ਸੰਸਕਾਰ ਕਰਨਾ ਸੀ ਅਨੰਦਪੁਰ ਸਾਹਿਬ, ਦੋ ਗੁਰਦੁਆਰੇ ਨੇ ਸੀਸ ਗਏ, ਇੱਕ ਦਿੱਲੀ ਦੇ ਵਿੱਚ, ਇੱਕ ਅਨੰਦਪੁਰ ਸਾਹਿਬ ਦੇ ਵਿੱਚ, ਦੋ ਗੁਰਦੁਆਰੇ ਦੇ ਵਿੱਚ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਵੀ ਦੋ ਸੰਸਕਾਰ ਹੋਏ ਨੇ, ਧੜ ਦਾ ਦਿੱਲੀ ਦੇ ਵਿੱਚ ਤੇ ਸੀਸ ਦਾ ਅਨੰਦਪੁਰ ਸਾਹਿਬ। ਬਾਬਾ ਜੀਵਨ ਸਿੰਘ ਦੇ ਵੀ ਦੋ ਸੰਸਕਾਰ ਹੋਏ ਨੇ, ਧੜ ਦਾ ਚਮਕੌਰ ਸਾਹਿਬ ਦੇ ਵਿੱਚ ਤੇ ਸੀਸ ਦਾ ਦਿੱਲੀ ਦੇ ਵਿੱਚ। ਗੁਰਮੁਖ ਪਿਆਰਿਓ, ਜਦੋਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਕਰਨਾ ਸੀ ਨਾ, ਉਦੋਂ ਚਿਖਾ ਚਿਣੀ ਗਈ, ਲੱਕੜਾਂ ਚੁਣੀਆਂ ਗਈਆਂ ਤੇ ਸੀਸ ਨੂੰ ਜਦੋਂ ਚਿਖਾ ਦੇ ਉੱਤੇ ਵਿਰਾਜਮਾਨ ਕੀਤਾ ਗਿਆ ਨਾ, ਤੇ ਸਾਰੀ ਕਿਰਿਆ ਜਿਹੜੀ ਪੂਰੀ ਕੀਤੀ ਗਈ, ਤੇ ਉਦੋਂ ਫਿਰ ਪੁੱਤ ਦਾ ਫਰਜ਼ ਹੁੰਦਾ ਹੈ ਕਿ ਆਪਣੇ ਪਿਤਾ ਦੀ ਚਿਖਾ ਨੂੰ ਅਗਨ ਭੇਟ ਕਰੇ। ਹੁਣ ਉਹ ਸਮਾਂ ਆ ਗਿਆ ਅਗਵਾਈ ਲਈ ਤੇ ਗੁਰੂ ਗੋਬਿੰਦ ਸਿੰਘ ਜੀ ਉਦੋਂ ਸਿੰਘ ਨਹੀਂ ਸਨ, ਉਦੋਂ ਗੋਬਿੰਦ ਰਾਏ ਸੀ। ਗੁਰੂ ਗੋਬਿੰਦ ਰਾਏ ਨੂੰ ਮੁਖੀ ਸਿੱਖਾਂ ਨੇ ਜਦੋਂ ਬਲਦੀ ਹੋਈ ਲੱਕੜ ਫੜਾਈ ਕਿ ਗੁਰੂ ਪਾਤਸ਼ਾਹ, ਆਪ ਹੁਣ ਕਿਰਪਾ ਕਰੋ, ਇੱਕ ਪੁੱਤਰ ਹੋਣ ਦਾ ਫਰਜ਼ ਨਿਭਾਓ ਤੇ ਆਪਣੇ ਪਿਤਾ ਗੁਰੂ ਦੀ ਚਿਖਾ ਨੂੰ ਅਗਨ ਭੇਟ ਕਰੋ। ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਮੇਰਾ ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤੇ ਸਭ ਵਿਜਾਏ ਤੇਗ ਬਹਾਦਰ ਸਿਮਰੀ ਦਾਵੇ ਧਾਰੇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਰ ਪਿਤਾ ਚੇਲੇ ਬਹਾਦਰ ਛੁੱਟਿਆਂ ਬਾਜਾਂ ਵਾਲੇ ਸਰਬੰਸ ਆਤਮੀ ਸਾਹਿਬ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮ ਸਰੂਪ ਜਗਤੀ ਜੋਤ ਹਾਜ਼ਰਾ ਹਜ਼ੂਰ ਜ਼ਾਹਿਰਾ ਹਜ਼ੂਰ ਸਰਬ ਕਲਾ ਭਰਪੂਰ ਨਾਮ ਬਾਣੀ ਤੇ ਮੋਹਿਤ ਗੁਰਤਾ ਗੱਦੀ ਤੇ ਬਿਰਾਜਮਾਨ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਮਹਾਤਮ ਦਰਸ਼ਨ ਦਰਬਾਰ ਜੀ ਦਾ ਧਿਆਨ ਕਰਕੇ ਬੋਲਣਾ ਜੀ, ਸ੍ਰੀ ਵਾਹਿਗੁਰੂ ਵਾਹਿਗੁਰੂ। ਚਾਰ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਫਤਿਹ ਸਿੰਘ ਜੀ ਦੇ ਜਥੇ ਸਿੰਘ, ਪੰਜ ਪਿਆਰੇ, ਪੰਜ ਵੀਰ, ਚਾਲੀ ਮੁਕਤੇ, ਹਠੀਆਂ
ਪਾਠ ਕਰਨੀ, ਗੁਰੂ ਦੀ ਮੱਤ ਤੇ ਚੱਲਣਾ। ਤੇ ਬੱਚਿਆਂ ਦੀਆਂ ਮਾਤਾਵਾਂ ਨੂੰ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਤੋਂ ਉੱਠਦੀਆਂ ਆਪ ਇਸ਼ਨਾਨ ਪਾਣ ਕਰੋ, ਬਾਣੀ ਦੇ ਨਾਲ, ਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਪਾਓ, ਬਾਣੀ ਦੇ ਨਾਲ ਜੁੜਨਾ ਕਰੋ। ਅੱਜ ਦੇ ਇਸ ਮਹਾਨ ਸਮਾਗਮ ਤੋਂ ਇਹ ਸਿੱਖਿਆ ਆਪਾਂ ਪੱਲੇ ਬੰਨ੍ਹ ਲਈਏ ਕਿ ਗੁਰੂ ਦੀ ਮੱਤ ਨੂੰ ਧਾਰਨ ਕਰਨਾ, ਗੁਰੂ ਦੀ ਮੱਤ ਤੋਂ ਹੀ ਆਪਾਂ।
ਦਰਸ਼ਕੋ, ਹੁਣ ਸਾਡੇ ਨਾਲ ਜੁੜ ਚੁੱਕੇ ਆ ਬਾਬਾ ਸੁਖਦੇਵ ਸਿੰਘ ਜੀ ਤੇ ਇੱਥੇ ਸਮੂਹ ਜਿਹੜੇ ਪ੍ਰਬੰਧਕ ਕਮੇਟੀ ਜਿਹੜੇ ਮੈਂਬਰ ਆ, ਉਹ ਵੀ ਜੁੜ ਚੁੱਕੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਜੋ ਪ੍ਰਬੰਧਕ ਕਮੇਟੀ ਦੇ ਮੈਂਬਰ ਆ, ਜਿਨ੍ਹਾਂ ਦੇ ਉਪਰਾਲਾ ਸਦਕਾ ਜਿਹੜੇ ਆ ਬਾਬਾ ਜੀਵਨ ਸਿੰਘ ਜੀ ਦੇ ਜਿਹੜੇ ਸ਼ਹੀਦੀ ਜਿਹੜੇ ਸਮਾਗਮ ਕਰਵਾਏ ਗਏ ਆ। ਤੇ ਆਓ ਆਪਾਂ ਇੱਥੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਆ। ਅੱਜ ਜੋ ਬਹੁਤ ਹੀ ਸ਼ਰਧਾ ਭਾਵਨਾ ਨਾਲ ਸ੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਅੱਜ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਗਿਆ, ਉਹਦੇ ਸੰਬੰਧੀ ਕੀ ਕਹਿੰਦੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਐ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤੁਸੀਂ ਦਰਸ਼ਕਾਂ ਨਾਲ ਇਹ ਜਾਣਕਾਰੀ ਸਾਂਝੀ ਕਰੋ, ਤੁਸੀਂ ਕਿਹੜੀ ਮਿਸਲ ਤੋਂ ਆਏ?
ਅਸੀਂ ਜੀ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ, ਤੇ ਇਹ ਜਿਹੜੀ ਮਿਸ਼ਲ ਆ ਇਹ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ, ਉਹਨਾਂ ਵੱਲੋਂ ਚਲਾਈ ਗਈ ਮਿਸ਼ਲ ਆ ਤੇ ਦਾਸ ਇਸ ਵੇਲੇ ਇਸ ਮਿਸ਼ਲ ਦਾ ਮੌਜੂਦਾ ਮੁਖੀ ਹੈ।
ਠੀਕ ਹੈ ਜੀ। ਤੇ ਬਾਬਾ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਅੱਜ ਜੋ ਵੱਖ-ਵੱਖ ਥਾਵਾਂ ਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਚਮਕੌਰ ਦੀ ਗੜੀ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਦਿਹਾੜੇ ਮਨਾਏ ਗਏ ਆ, ਉਸੇ ਲੜੀ ਤਹਿਤ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਵੱਖ-ਵੱਖ ਥਾਵਾਂ ਤੇ ਮਨਾਇਆ ਗਿਆ। ਉਸੇ ਲੜੀ ਤਹਿਤ ਅੱਜ ਪਿੰਡ ਸਦਰਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਵੀ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਗਿਆ ਵਾ ਸਮੂਹ ਸੰਗਤਾਂ ਵੱਲੋਂ, ਤੇ ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਵੇਖੋ ਜੀ, ਸ਼ਹੀਦੀ ਦਿਹਾੜਾ ਮਨਾਇਆ ਹਰ ਇੱਕ ਜਿੱਥੇ ਜਿੱਥੇ ਤੱਕ ਵੀ ਪੂਰੇ ਵਰਲਡ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਉਂਦੀਆਂ ਨੇ, ਕਿਉਂਕਿ ਜਦੋਂ ਪੋਹ ਦੇ ਮਹੀਨੇ ਦੀ ਆਰੰਭਤਾ ਹੁੰਦੀ ਹੈ ਨਾ, ਤਕਰੀਬਨ ਉਦੋਂ ਹੀ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਦੋਂ ਤੋਂ ਲੈ ਕੇ ਜਿੱਡੀ ਵੀ ਮਾਨਵਤਾ ਹੈ ਉਹ ਸਭ ਦਾ ਜਿਹੜਾ ਧਿਆਨ ਆ ਅਨੰਦਪੁਰ ਸਾਹਿਬ ਕਿਲ੍ਹੇ ਤੇ ਚਲਾ ਜਾਂਦਾ ਹੈ। ਕਿਲ੍ਹਾ ਛੱਡਣ ਤੇ ਫਿਰ ਸਰਸਾ ਨਦੀ ਦੇ ਕਿਨਾਰੇ ਤੇ, ਉਸ ਤੋਂ ਬਾਅਦ ਚਮਕੌਰ ਦੀ ਗੜੀ, ਫਿਰ ਸਰਹੰਦ ਦੇ ਵਿੱਚ ਧਿਆਨ ਚਲਾ ਜਾਂਦਾ ਹੈ। ਤੇ ਸਾਰੀਆਂ ਸੰਗਤਾਂ ਨੇ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਤੇ ਮੈਂ ਤਾਂ ਇਹੀ ਕਹੂੰਗਾ ਵੀ ਜਦੋਂ ਅਸੀਂ ਸ਼ਹੀਦੀ ਦਿਹਾੜੇ ਜਾਂ ਗੁਰਪੁਰਬ ਵਗੈਰਾ ਮਨਾਉਂਦੇ ਹਾਂ, ਸੋ ਸਾਨੂੰ ਇਹਨਾਂ ਸ਼ਹੀਦੀ ਦਿਹਾੜਿਆਂ ਤੋਂ, ਇਹਨਾਂ ਸਮਾਗਮਾਂ ਤੋਂ ਕੁਝ ਨਾ ਕੁਝ ਸਾਨੂੰ ਸੇਧ ਲੈਣੀ ਚਾਹੀਦੀ ਹੈ, ਸਿੱਖਣਾ ਚਾਹੀਦਾ ਹੈ। ਸਾਹਿਬਜ਼ਾਦਿਆਂ ਦੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣਾ ਚਾਹੀਦਾ, ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਤੇ ਸਾਨੂੰ ਗੁਰਮਤਿ ਦੇ ਧਾਰਨੀ ਹੋਣਾ ਚਾਹੀਦਾ ਤੇ ਮਨਮਤ ਦਾ ਤਿਆਗ ਕਰਨਾ ਚਾਹੀਦਾ।
ਬਾਬਾ ਜੀ, ਤੁਸੀਂ ਬਹੁਤ ਵਧੀਆ ਸ਼ਬਦ ਬੋਲੇ ਆ। ਅੱਜ ਗੁਰੂਆਂ ਪੀਰਾਂ ਦੇ ਜਿਹੜੇ ਆ ਰਹਿਬਰਾਂ ਦੇ ਸਾਡੇ ਆ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਜਨਮ ਦਿਹਾੜੇ ਮਨਾਏ ਜਾ ਰਹੇ ਆ, ਸਿੱਖੀ ਦਾ ਪ੍ਰਚਾਰ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਸਿੱਖੀ ਨਿਘਾਰ ਵੱਲ ਜਾ ਰਹੀ ਆ, ਜਿਹੜੀ ਨੌਜਵਾਨ ਪੀੜ੍ਹੀ ਆ ਉਹ ਅਸਲੀ ਦਿਸ਼ਾ ਤੋਂ ਭਟਕ ਕੇ ਗਲਤ ਦਿਸ਼ਾ ਵੱਲ ਜਾ ਰਹੀ ਆ। ਤੁਸੀਂ ਇਹਦੇ ਸੰਬੰਧ ਕੀ ਕਹਿਣਾ ਚਾਹੁੰਦੇ, ਕੀ ਵਿਚਾਰ ਆ ਜੀ ਤੁਹਾਡੇ?
ਵੇਖੋ ਜੀ, ਜਿਹੜਾ ਨਿਘਾਰ ਵੱਲ ਨੂੰ ਜਾ ਰਿਹਾ ਨਾ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਮਾਂ ਪਿਓ ਵੀ ਆ ਬੱਚਿਆਂ ਦੇ, ਉਹ ਆਪਣੇ ਬੱਚਿਆਂ ਦੇ ਪ੍ਰਤੀ ਪੂਰੀ ਜਿਹੜੀ ਬਾਖੂਬੀ ਜ਼ਿੰਮੇਵਾਰੀ ਆ ਉਹ ਨਹੀਂ ਨਿਭਾ ਰਹੇ, ਕਿਉਂਕਿ ਜਿਹੜਾ ਘਰ ਘਰ ਦੇ ਵਿੱਚੋਂ ਬੱਚੇ ਦੀ ਸ਼ੁਰੂਆਤ ਹੋਣੀ ਹੁੰਦੀ ਹੈ, ਸਾਡੇ ਘਰਾਂ ਦੇ ਮਾਹੌਲ ਹੀ ਇਹੋ ਜਿਹੇ ਬਣ ਚੁੱਕੇ ਨੇ। ਇੱਕ ਉਹ ਸਮਾਂ ਸੀ ਕਿ ਸਾਡੇ ਚੁੱਲ੍ਹੇ ਤੇ ਰੋਟੀ ਬਣਦੀ ਸੀ ਤਾਂ ਸਾਰਾ ਪਰਿਵਾਰ ਇੱਕ ਥਾਂ ਬੈਠ ਕੇ ਛਕਦਾ ਸੀ ਤੇ ਰਾਤ ਨੂੰ ਸਾਰਾ ਪਰਿਵਾਰ ਇਕੱਠਾ ਬੈਠਦਾ ਸੀ, ਉਦੋਂ ਬਾਤਾਂ ਪਾਈਆਂ ਜਾਂਦੀਆਂ ਸੀ, ਕਹਾਣੀਆਂ ਕਥਾ ਸੁਣਾਈਆਂ ਜਾਂਦੀਆਂ ਸੀ। ਅੱਜ ਸਭ ਦੇ ਜਿੰਨੇ ਘਰ ਦੇ ਮੈਂਬਰ ਨੇ, ਹਰ ਇੱਕ ਮੈਂਬਰ ਕੋਲੇ ਆਪਦਾ ਆਪਦਾ ਮੋਬਾਈਲ ਆ, ਲੈ ਕੇ ਅੰਦਰੋਂ ਅੰਦਰ ਹੀ ਬਹਿ ਜਾਂਦੇ ਤੇ ਕਿਸੇ ਦੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕਰਦੇ। ਇਸ ਕਰਕੇ ਸਾਡੇ ਜਿਹੜੇ ਬੱਚੇ ਨੇ ਉਹ ਸਾਡੇ ਇਤਿਹਾਸ ਤੋਂ, ਗੁਰਮਤਿ ਤੋਂ, ਗੁਰਬਾਣੀ ਤੋਂ ਕੋਹਾਂ ਦੂਰ ਚਲੇ ਗਏ ਤੇ ਅਸੀਂ ਉਪਰਾਲੇ ਕਰ ਰਹੇ ਹਾਂ ਵੀ ਉਹਨਾਂ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਪ੍ਰੇਰਿਤ ਕਰਕੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਮੋੜ ਕੇ ਲਿਆਂਦਾ ਜਾਵੇ। ਜਿਵੇਂ ਅੱਜ ਇਹ ਸਮਾਗਮ ਹੋਇਆ, ਇਹੋ ਜਿਹੇ ਸਮਾਗਮ ਨੇ ਜਿਹੜੇ ਸਾਨੂੰ ਲਗਾਤਾਰ ਕਰਦੇ ਰਹਿਣਾ ਚਾਹੀਦਾ। ਹਰ ਇੱਕ ਸਮਾਗਮ ਦੇ ਵਿੱਚ ਚੰਗੇ ਵਧੀਆ ਬੁਲਾਰੇ ਬੁਲਾਉਣੇ ਚਾਹੀਦੇ ਆ, ਚੰਗੇ ਰਾਗੀ ਢਾਡੀ ਬੁਲਾਉਣੇ ਚਾਹੀਦੇ ਆ ਤੇ ਪ੍ਰਬੰਧਕ ਨੇ ਜਿਹੜੇ ਉਹ ਚੰਗੇ ਵਧੀਆ ਸੂਝਵਾਨ ਹੋਣ, ਗੁਰਮਤਿ ਦੇ ਧਾਰਨੀ ਹੋਣ, ਤਾਂ ਜਿਹੜੀ ਇਹ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਿਤਨੇਮ ਚੱਲਦਾ ਹੈ, ਉੱਥੇ ਨਾਲ ਨਾਲ ਜਿਹੜਾ ਗ੍ਰੰਥੀ ਸਿੰਘ ਆ ਉਹਦੀ ਡਿਊਟੀ ਲਾਈ ਜਾਵੇ, ਉਹਨੂੰ ਤਨਖਾਹ ਵੀ ਯੋਗ ਦਿੱਤੀ ਜਾਵੇ ਤੇ ਉਹ ਸਵੇਰੇ ਸ਼ਾਮ ਬੱਚਿਆਂ ਦੀ ਜਿਹੜੀ ਆ ਉਹ ਕਲਾਸ ਲੱਗੇ ਤੇ ਬੱਚਿਆਂ ਨੂੰ ਨਗਰ ਦੇ ਵਿੱਚੋਂ ਵੀ ਜਿਵੇਂ ਕੋਈ ਸੂਝਵਾਨ ਜਿਹੜੇ ਵਿਦਵਾਨ ਬੰਦੇ ਹੁੰਦੇ ਨੇ, ਉਹ ਆ ਕੇ ਉਹਨਾਂ ਬੱਚਿਆਂ ਦੀ ਕਲਾਸ ਲਾਉਣ। ਜਿਵੇਂ ਕੋਈ ਸੂਬੇਦਾਰ ਆ, ਕੋਈ ਪੈਨਸ਼ਨ ਆਇਆ, ਕੋਈ ਕੈਪਟਨ ਆ ਜਾਂ ਕੋਈ ਟੀਚਰ ਆ, ਉਹ ਸਾਰੇ ਜਣੇ ਸ਼ਾਮ ਨੂੰ ਦਿਨ ਬਦਲ ਬਦਲ ਕੇ ਉਹ ਡਿਊਟੀ ਲਾ ਲਾ ਕੇ ਬੱਚਿਆਂ ਨੂੰ ਜਿਹੜੀ ਜਾਣਕਾਰੀ ਆ ਦੇਣ। ਜਿਵੇਂ ਨਸ਼ਾ ਪ੍ਰਤੀ ਆ, ਉਹਨਾਂ ਨੂੰ ਸੁਚੇਤ ਕਰਨ ਵੀ ਨਸ਼ਾ ਕਰਨ ਦੇ ਸਾਨੂੰ ਕੀ ਨੁਕਸਾਨ ਹੋ ਰਹੇ ਨੇ। ਜੇ ਕੋਈ ਅੰਮ੍ਰਿਤਧਾਰੀ ਗੁਰਵਾ ਗੁਰਸਿੱਖ ਬੰਦਾ ਹੈ ਤਾਂ ਉਹ ਇਤਿਹਾਸ ਨੂੰ ਪੜ੍ਹ ਕੇ, ਗੁਰਮਤਿ ਨੂੰ ਪੜ੍ਹ ਕੇ ਤੇ ਉਹ ਬੱਚਿਆਂ ਨੂੰ ਦੱਸੇ ਵੀ ਅੰਮ੍ਰਿਤ ਛਕਣ ਦੇ ਕੀ ਫਾਇਦੇ ਨੇ, ਦਾੜ੍ਹੀ ਕੇਸ ਰੱਖਣ ਦੇ ਕੀ ਫਾਇਦੇ ਨੇ। ਤੇ ਉਹ ਜਦੋਂ ਇਸ ਤਰ੍ਹਾਂ ਬੱਚਿਆਂ ਨੂੰ ਨਫੇ ਨੁਕਸਾਨ ਬਾਰੇ ਦੱਸਣਗੇ ਤਾਂ ਸਾਡੇ ਬੱਚੇ ਨੇ ਜਿਹੜੇ ਉਹ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਨਾਲ ਜੁੜ ਜਾਣਗੇ, ਇਸ ਗੁਰਸਿੱਖੀ ਦੇ ਨਾਲ।
ਬਈ ਤੁਸੀਂ ਆਪਣੇ ਵਿਚਾਰਾਂ ਨੇ ਦੱਸਿਆ ਵਾ, ਇੱਕ ਜਿਹੜੀ ਤੁਹਾਡੀ ਜਿਹੜੀ ਮਿਸ਼ਲ ਆ, ਇੱਕ ਜਾਣੀ ਪਛਾਣੀ ਮਿਸ਼ਲ ਆ, ਤੁਸੀਂ ਆਪਣੇ ਪੱਧਰ ਤੇ ਕੋਈ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਜਾਂ ਉਪਰਾਲੇ ਕਰ ਰਹੇ ਹੋ ਜੀ ਕੋਈ?
ਹਾਂ, ਉਹ ਅਸੀਂ ਬਿਲਕੁਲ ਕਰ ਰਹੇ। ਅਸੀਂ ਦਿਨ ਪਰ ਰਾਤ ਲੱਗੇ ਹੋਏ ਹਾਂ। ਅਸੀਂ ਜਿਵੇਂ ਪਿੰਡ ਪੱਤੋ ਹੀਰਾ ਸਿੰਘ, ਅਸੀਂ ਇੱਕ ਕਮੇਟੀ ਬਣਾਈ ਸੀ ਨਗਰ ਦੀ, ਕਿਉਂਕਿ ਉੱਥੇ ਪਿੰਡ ਦੇ ਵਿੱਚ ਬਹੁਤ ਸਾਰਾ ਜਿਹੜਾ ਨਸ਼ਾ ਸੀਗਾ, ਚਿੱਟੇ ਦਾ ਬੜਾ ਦੌਰ ਸੀ ਉੱਥੇ, ਕਿਉਂਕਿ ਉੱਥੇ ਇੱਕ ਨਾਨਕ ਬਾਗ ਲਾਇਆ ਵਾ, ਉਹ ਬਾਗ ਦੇ ਵਿੱਚ ਬਹੁਤ ਜ਼ਿਆਦਾ ਬੈਠਦੇ ਸੀ। ਤੇ ਫਿਰ ਉਹ ਸਾਰੇ ਨਗਰ ਵਾਲਿਆਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਨਗਰ ਵਾਲਿਆਂ ਨੇ ਫਿਰ ਉੱਥੇ ਇੱਕ ਸਕੂਲ ਬੰਦ ਪਿਆ ਸੀ, ਗੁਰੂ ਰਾਮਦਾਸ ਸਕੂਲ ਕਾਫੀ ਸਮੇਂ ਤੋਂ, ਉਹ ਫਿਰ ਸਕੂਲ ਦੀ ਸਾਰੀ ਬਿਲਡਿੰਗ ਸੀ ਜਿਹੜੀ ਉਹ ਉਹਨਾਂ ਨੇ ਸਾਨੂੰ ਸੰਭਾਲ ਦਿੱਤੀ ਸੀ। ਤੇ ਉਸ ਬਿਲਡਿੰਗ ਦੇ ਵਿੱਚ ਸਾਡਾ ਹੁਣ ਇੱਕ ਗੁਰਮਤਿ ਵਿਦਿਆਲਾ ਚੱਲਦਾ ਹੈ, ਜਿਹਦੇ ਵਿੱਚ ਅਸੀਂ ਗੁਰੂ ਬੱਚਿਆਂ ਜਿਹੜੇ ਨੌਜਵਾਨ ਮੁੰਡੇ ਜਾਂਦੇ ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਹੈ, ਉਹਨਾਂ ਨੂੰ ਗੱਤਕਾ ਵਗੈਰਾ ਵੀ ਸਿਖਾਇਆ ਜਾਂਦਾ ਹੈ ਤੇ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਵੀ ਜਿਹੜੀ ਆ ਉਹ ਕਰਵਾਈ ਜਾਂਦੀ ਆ। ਤੇ ਅਸੀਂ ਉੱਥੇ ਰੱਖ ਕੇ ਜਿਹੜੇ ਨੌਜਵਾਨ ਨੇ, ਹੁਣ ਵੀ ਸਾਡੇ ਕੋਲ ਉੱਥੇ ਪੱਚੀ ਤੀਹ ਨੌਜਵਾਨ ਨੇ, ਉਹਨਾਂ ਨੂੰ ਅਸੀਂ ਤਿਆਰ ਕਰ ਰਹੇ ਹਾਂ ਤੇ ਉਹਨਾਂ ਦਾ ਨਸ਼ਾ ਛੁਡਾ ਰਹੇ ਹਾਂ। ਬਹੁਤ ਸਾਰੇ ਨੌਜਵਾਨ ਉਹ ਵੀ ਨੇ ਜਿਹੜੇ ਨਸ਼ਾ ਛੱਡ ਕੇ ਜਾ ਚੁੱਕੇ ਆ, ਆਪੋ ਆਪਣੇ ਕੰਮ ਕਰਦੇ ਆ। ਤੇ ਸਾਡਾ ਇਹ ਵੀ ਤਰੀਕਾ ਹੈ ਵੀ ਜਿਹੜਾ ਨੌਜਵਾਨ ਸਾਡੇ ਕੋਲ ਨਸ਼ਾ ਛੱਡ ਕੇ ਚਲਾ ਜਾਂਦਾ ਹੈ, ਇਹ ਨਹੀਂ ਵੀ ਉਹ ਇੱਕ ਵਾਰੀ ਨਸ਼ਾ ਛੱਡ ਕੇ ਚਲਾ ਗਿਆ ਤੇ ਬਾਅਦ 'ਚ ਉਹਦਾ ਖਹਿੜਾ ਛੱਡ ਦੇਣਾ। ਅਸੀਂ ਉਸ ਬੱਚੇ ਦੇ ਉੱਤੇ ਪਹਿਰਾ ਰੱਖਦੇ ਹਾਂ, ਸਮੇਂ-ਸਮੇਂ ਦੇ ਨਾਲ ਉਹਦੇ ਨਾਲ ਤਾਲਮੇਲ ਰੱਖਦੇ ਹਾਂ, ਉਹਦੇ ਤੱਕ ਪਹੁੰਚਦੇ ਰਹਿੰਦੇ ਹਾਂ ਤਾਂ ਕਿ ਉਹ ਦੁਬਾਰਾ ਇਸ ਦਲਦਲ ਦੇ ਵਿੱਚ ਨਾ ਡਿੱਗ ਸਕੇ।
ਠੀਕ ਹੈ ਜੀ। ਤੇ ਬਾਬਾ ਸ਼ਹੀਦੀ ਦਿਹਾੜੇ ਤੇ ਲਾਸਟ ਤੇ ਆ ਸੰਗਤਾਂ ਨੂੰ ਕੀ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ ਜੀ?
ਵੇਖੋ ਜੀ, ਅਪੀਲ ਤਾਂ ਇਹੀ ਹੈ ਵੀ ਸੰਗਤ ਨੂੰ ਵੀ ਸਾਰੀ ਸੰਗਤ ਆ ਜਿਹੜੀ ਉਹ ਜਿਵੇਂ ਸਾਡੇ ਦਲ ਪੰਥਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਸੰਗਤ ਜਿਹੜੀ ਆ ਸੰਗਤ ਸਹਿਯੋਗ ਦੇਵੇ ਤੇ ਇਹਨਾਂ ਨੌਜਵਾਨਾਂ ਨੂੰ ਬਚਾਉਣ ਦੇ। ਜਿਵੇਂ ਉਹ ਮਿਸਾਲ ਕੋਈ ਇਸ ਨਗਰ ਦੇ ਵਿੱਚ ਆ, ਇਹ ਨਗਰ ਵਾਲੇ ਪਤਾ ਕਰਨ ਵੀ ਪਿੰਡ ਦੇ ਵਿੱਚ ਕਿੰਨੇ ਬੱਚੇ ਨਸ਼ਾ ਕਰਨ ਵਾਲੇ ਆ ਜਾਂ ਕਿਹੜਾ ਵੇਚਣ ਵਾਲਾ ਹੈ, ਉਹ ਪਿੰਡ ਪੱਧਰ ਤੇ ਜਿਹੜਾ ਆਪਣਾ ਉਹ ਉਸ ਚੀਜ਼ ਦਾ ਸਟੈਂਡ ਲੈਣ। ਜੇ ਅਗਰ ਸਾਡੀ ਲੋੜ ਪੈਂਦੀ ਹੈ ਦਲ ਪੰਥ ਦੀ ਤੇ ਅਸੀਂ ਪਿੰਡ ਦੇ ਨਾਲ ਖੜ੍ਹੇ, ਜਿਸ ਪ੍ਰਕਾਰ ਦਾ ਵੀ ਹੋਇਆ ਅਸੀਂ ਸਹਿਯੋਗ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਉਹ ਸਾਡੇ ਨਾਲ ਹੁਣ ਜਿਹੜੇ ਜਿਹੜੇ ਮੁੱਖ ਪ੍ਰਬੰਧਕ ਆ ਉਹ ਵੀ ਹੁਣ ਜੁੜ ਚੁੱਕੇ ਆ। ਆਪਾਂ ਉਹਨਾਂ ਵਿੱਚੋਂ ਮੁੱਖ ਪ੍ਰਬੰਧਕਾਂ ਚੋਂ ਸਾਡੇ ਨਾਲ ਮਾ- ਜੁੜ ਚੁੱਕੇ ਆ ਮਾਸਟਰ ਸੁਖਵਿੰਦਰ ਸਿੰਘ ਜੀ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਅੱਜ ਦੇ ਜਿਹੜੇ ਮਨਾਏ ਜਾ ਰਹੇ ਸ਼ਹੀਦੀ ਦਿਹਾੜੇ ਨੂੰ ਕੀ ਕੀ ਕਹਿੰਦੇ ਆ।
ਅੱਜ ਦਾ ਸ਼ਹੀਦੀ ਦਿਹਾੜਾ ਸਾਡੇ ਅ, ਮਤਲਬ ਕਿ ਚਮਕੌਰ ਦੀ ਗੜੀ ਸ਼ਹੀਦ ਹੋਏ ਜਿਹੜੇ ਤੇ ਆਪਣੇ ਹੋਰ ਜਿਹੜੇ ਜਿੰਨੇ ਵੀ ਸ਼ਹੀਦ ਹੋਏ ਆ, ਉਹਨਾਂ ਦੇ ਬਾਰੇ ਵਿੱਚ ਇਹ ਕਹਿਣਾ ਚਾਹਾਂਗੇ, ਸਾਰੇ ਦਿਹਾੜੇ ਮਨਾਉਣੇ ਚਾਹੀਦੇ ਆ ਸਾਨੂੰ। ਤੇ ਜਿਹੜਾ ਇਹ ਦਿਹਾੜਾ ਅਸੀਂ ਹਰ ਵਾਰ ਅਸੀਂ ਸ਼ਹੀਦਾਂ ਨੂੰ ਮੁੱਖ ਰੱਖ ਕੇ ਜਿਹੜਾ ਦਿਹਾੜਾ ਮਨਾਉਂਦੇ ਆ ਬਾਬਾ ਜੀਵਨ ਸਿੰਘ ਜੀ ਦਾ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਤਾਂ ਉਹਦੇ ਬਾਰੇ ਵਿੱਚ ਇਹ ਕਹਿੰਦੇ ਕਿ ਇਹ ਸਾਰਾ ਸਾਡੇ ਨਗਰ ਦਾ ਸਹਿਯੋਗ ਆ। ਸਾਡੇ ਜਿਹੜੇ ਪ੍ਰਬੰਧਕ ਵੀਰ ਆ, ਉਹ ਸਾਨੂੰ ਸਹਿਯੋਗ ਦਿੰਦੇ ਆ। ਸਾਡੇ ਜਿਹੜੇ ਨਗਰ ਦੇ ਵਿੱਚੋਂ ਸਾਰੇ, ਮਤਲਬ ਸਾਡਾ ਇੱਕ ਇਹ ਵੱਡੀ ਗੱਲ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਕਿਸੇ ਜਾਤ ਦੇ ਆਧਾਰ ਤੇ ਨਹੀਂ ਆ।
ਠੀਕ ਹੈ।
ਅਸੀਂ ਇਸ ਗੱਲ ਦਾ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਅਸੀਂ ਸਾਰਾ ਕੁਝ ਭੁੱਲ ਕੇ ਅਸੀਂ ਜਾਤਾਂ ਪਾਤਾਂ 'ਚ ਨਹੀਂ ਪੈਣਾ ਚਾਹੁੰਦੇ ਹੈਗੇ। ਅਸੀਂ ਜਿਹੜਾ ਕਿ ਇੱਕ ਮਤਲਬ ਕਿ ਸ਼ਹੀਦੀ ਦਿਹਾੜੇ ਸਾਨੂੰ ਇਕੱਠੇ ਮਿਲ ਕੇ ਮਨਾਉਣੇ ਚਾਹੁੰਦੇ ਚਾਹੀਦੇ ਆ। ਤੇ ਮੈਂ ਸਾਰੇ ਜਿਹੜੇ ਮੇਰੇ ਵੀਰ ਨੇ, ਜਿੰਨੇ ਪ੍ਰਬੰਧਕ ਵੀਰ, ਨਗਰ ਨਿਵਾਸੀ ਜਿਨ੍ਹਾਂ ਨੇ ਸੇਵਾ ਨਿਭਾਈਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ, ਧੰਨਵਾਦ।
ਆਖੋ ਸਤਨਾਮ ਸ਼੍ਰੀ ਸਤਨਾਮ ਸ਼੍ਰੀ। ਗੀਤ ਕਿਹਨੇ ਲਿਖਿਆ? ਭਾਈ ਸਾਹਿਬ ਭਾਈ ਜੀਵਨ ਸਿੰਘ।